ਗੁਰੂ ਜੀ ਦੀ ਸ਼ਰਨ ਪੈਣ ਤੋਂ ਬਿਨਾਂ ਬਹੁਤਾ ਹੀ ਦੁੱਖ ਲੱਗਦਾ ਹੈ, ਬਹੁਤਾ ਦੁੱਖ ਚੁੰਬੜਿਆ ਰਹਿੰਦਾ ਹੈ ਤੇ ਮਨੁੱਖ ਭਟਕਦਾ ਫਿਰਦਾ ਰਹਿੰਦਾ। ਭਟਕਣ ਤੋਂ ਭਾਵ ਕੀ ਆ? ਵੀ ਜਦੋਂ ਸਭ ਕੁਝ ਹੁੰਦੇ ਹੋਏ ਵੀ ਆਤਮਾ ਨੂੰ ਸ਼ਾਂਤੀ ਨਹੀਂ ਹੈ, ਆਤਮਿਕ ਸ਼ਾਂਤੀ, ਚੈਨ, ਨੀਂਦ ਨਹੀਂ ਆਉਂਦੀ। ਮਹਾਰਾਜ ਕਹਿੰਦੇ ਇਹ ਸਾਰਾ ਕੁਝ ਸੇਵਾ ਤੇ ਸਿਮਰਨ ਤੋਂ ਬਿਨਾਂ ਹੈ। ਆਖੋ ਸਤਨਾਮ। ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ, ਹਮ ਦੀਨ ਤੁਮ ਜੁਗ ਜੁਗ ਦਾਤੇ ਸ਼ਬਦੇ ਦੇ ਬੁਝਾਈ। ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ। ਸਤਿਗੁਰੂ ਜੀ, ਤੁਸੀਂ ਸਾਨੂੰ ਦਾਤਾਂ ਦੇਣ ਵਾਲੇ ਹੋ। ਮਿਹਰ ਕਰ ਗੁਰੂ ਦੇ ਸ਼ਬਦ ਵਿੱਚ ਜੋੜ ਕੇ ਸਾਨੂੰ ਆਤਮਿਕ ਜੀਵਨ ਦੀ ਸਮਝ ਬਖਸ਼। ਹੁਣ ਸਮਝ ਕਦੋਂ ਬਖਸ਼ਦੇ ਆ ਮਹਾਰਾਜ ਸੱਚੇ ਪਾਤਸ਼ਾਹ? ਕਈ ਵਾਰੀ ਨਾ ਰਹਿਮਤ ਹੁੰਦੀ ਹੈ ਸਤਿਗੁਰੂ ਦੀ, ਪਰ ਸਾਨੂੰ ਪਤਾ ਹੀ ਨਹੀਂ ਲੱਗਦਾ। ਉਹਦੀ ਕਿਰਪਾ ਹੁੰਦੀ ਹੈ, ਉਹਦੀ ਬਖਸ਼ਿਸ਼ ਹੁੰਦੀ ਹੈ। ਜਿਹੜੇ ਮਨੁੱਖ ਨੂੰ ਚਿੰਤਾ ਹੋਵੇ, ਨੀਂਦ ਨਾ ਆਉਂਦੀ ਹੋਵੇ, ਉਹ ਦਵਾਈ ਲੈਣ ਤਾਂ ਭੱਜ ਪੈਂਦਾ, ਦਵਾਈ ਤਾਂ ਲੈ ਲੈਂਦਾ, ਪਰ ਸਿਮਰਨ ਨਹੀਂ ਕਰਕੇ ਵੇਖਦਾ, ਮੂਲ ਮੰਤਰ ਨਹੀਂ ਕਰਕੇ ਵੇਖਦਾ, ਉਹ ਬੰਦਗੀ ਨਹੀਂ ਕਰਕੇ ਵੇਖਦਾ ਕਿ ਮਨਾ ਵੇਖੀਏ ਤਾਂ ਸਹੀ, ਕੀ ਪਤਾ ਬਿਨਾਂ ਪੈਸਿਆਂ ਤੋਂ ਠੀਕ ਹੋ ਜਾਈਏ। ਆਖੋ ਸਤਨਾਮ। ਅੰਮ੍ਰਿਤ ਵੇਲੇ ਜੇ ਕੋਈ ਜਾਗਦਾ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦਵਾਰ। ਕਿਸੇ ਨਾ ਬੰਦੇ ਨੂੰ ਕਹਿੰਦੇ ਨੀਂਦ ਨਾ ਆਵੇ, ਕਹਿੰਦਾ ਮੇਰੀ ਦੋ ਵਜੇ ਅੱਖ ਖੁੱਲ ਜਾਂਦੀ ਹੈ, ਮੇਰੀ ਤਿੰਨ ਵਜੇ ਅੱਖ ਖੁੱਲ ਜਾਂਦੀ ਹੈ। ਡਾਕਟਰ ਨੂੰ ਜਾ ਕੇ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਰਾਤ ਨੂੰ ਵੀ ਪੈਣ ਲੱਗਿਆ ਮੈਂ ਦੇਰ ਪੈਣਾ, ਫਿਰ ਤਿੰਨ ਵਜੇ ਫੇਰ ਅੱਖ ਖੁੱਲ ਜਾਂਦੀ ਹੈ।
ਹੁਣ ਡਾਕਟਰਾਂ ਦਾ ਕੰਮ ਕੀ ਹੁੰਦਾ, ਉਹਨਾਂ ਦਾ ਕਿੱਤਾ, ਉਹਨਾਂ ਨੇ ਵੇਖਣਾ ਵੀ ਬੰਦੇ ਨੂੰ ਨੀਂਦ ਨਹੀਂ ਹੈ, ਸ਼ਾਂਤੀ ਨਹੀਂ ਹੈ, ਉਹਨਾਂ ਦਾ ਫਰਜ਼ ਬਣਦਾ ਉਹਨਾਂ ਨੇ ਦਵਾਈ ਦੇਣੀ ਹੈ। ਉਹਨਾਂ ਨੇ ਨੀਂਦ ਵਾਲੀ ਦਵਾਈ ਦੇ ਦੇਣੀ ਹੈ ਵੀ ਰੈਸਟ ਕਰ, ਤੇਰੇ ਮਾਈਂਡ ਤੇ ਬੋਝ ਹੈ, ਤੇਰੇ ਦਿਮਾਗ ਨੂੰ ਚੈਨ ਨਹੀਂ ਆ ਰਹੀ, ਤੈਨੂੰ ਦਵਾਈ ਖਾਣੀ ਪੈਣੀ ਆ, ਤੂੰ ਦਵਾਈ ਲੈ ਕੇ ਸੌਂ ਜਿਆ ਕਰ। ਹੁਣ ਦਵਾਈ ਤੁਹਾਨੂੰ ਪਤਾ ਵੀ ਕੋਈ ਵੀ ਲੈ ਲਈਏ, ਉਹਦੇ ਨਾਲ ਨੀਂਦ ਆਉਂਦੀ ਹੁੰਦੀ, ਸੁਸਤੀ ਬਹੁਤ ਆਉਂਦੀ ਹੈ। ਦਵਾਈ ਭਾਵੇਂ ਕਿਸੇ ਬਿਮਾਰੀ ਦੀ ਹੋਵੇ, ਕੁਦਰਤੀ ਹੈ, ਨੀਂਦ ਆਉਂਦੀ ਹੈ। ਦਵਾਈ ਲੈਂਦਾ ਰਿਹਾ, ਥੋੜਾ ਜਿਹਾ ਚਿਰ ਲੈਂਦਾ ਰਿਹਾ, ਫੇਰ ਅੱਖ ਖੁੱਲ ਜਾਂਦੀ ਹੈ ਤਿੰਨ ਵਜੇ। ਹੁਣ ਤੁਹਾਨੂੰ ਪਤਾ ਬੰਦਾ ਨਾ ਜਦੋਂ ਕਈ ਵਾਰੀ ਸਾਰਿਆਂ ਥਾਵਾਂ ਤੋਂ ਥੱਕ ਹਾਰ ਜਾਂਦਾ ਹੈ, ਆਖਰ ਨੂੰ ਉਹਦੇ ਇੱਕੋ ਹੀ ਦਰ ਚੇਤੇ ਆਉਂਦਾ ਹੈ ਕਿ ਪਰਮਾਤਮਾ ਤੋਂ ਬਿਨਾਂ ਹੁਣ ਕੋਈ ਨਹੀਂ। ਜੇ ਪਹਿਲੇ ਨੰਬਰ ਤੇ ਰੱਖ ਲਏ ਵੀ ਪਹਿਲਾਂ ਅਰਦਾਸ ਕਰੀਏ, ਦਵਾਈ ਲੈਣ ਵੀ ਜਾਣਾ ਨਾ ਪਿਆਰਿਓ, ਤਾਂ ਵੀ ਅਰਦਾਸ ਕਰਕੇ ਜਾਇਆ ਕਰ। ਮਾਲਕਾ, ਅਸੀਂ ਕੋਈ ਚੀਜ਼ ਖਰੀਦਣ ਜਾਂਦੇ ਹਾਂ, ਅਸੀਂ ਕੋਈ ਵਿਆਹ ਸ਼ਾਦੀ ਰੱਖਦੇ ਹਾਂ, ਅਸੀਂ ਅਰਦਾਸ ਕਰਦੇ ਹਾਂ। ਜਦੋਂ ਵੀ ਅਸੀਂ ਕੋਈ ਕਾਰਜ ਕਰਨ ਲਈ ਜਾਂਦੇ ਹਾਂ ਨਾ, ਤਾਂ ਅਰਦਾਸ ਗੁਰੂ ਜੀ ਦੇ ਚਰਨਾਂ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ। ਮਾਲਕਾ, ਜੇ ਮੈਂ ਦਵਾਈ ਵੀ ਲੈਣ ਜਾ ਰਿਹਾ ਨਾ, ਤਾਂ ਵੀ ਮੇਰੇ ਤੇ ਮਿਹਰ ਕਰਿਓ, ਮੈਨੂੰ ਦਵਾਈ ਲੱਗ ਜੇ, ਸਰੀਰ ਹੈ, ਕਿਉਂਕਿ ਰੋਜੀ ਤਾਂ ਸਭ ਨੂੰ ਦੇਣੀ ਹੈ ਪ੍ਰਮਾਤਮਾ ਨੇ। ਕਿਤੇ ਸਾਨੂੰ ਮਾਇਆ ਉਹਨਾਂ ਨੂੰ ਵੀ ਦੇ ਕੇ ਆਉਣੀ ਪੈਂਦੀ ਹੈ। ਪਰ ਅਰਦਾਸ ਕਰ, ਮੈਂ ਦੁਆ ਕਰਦਾ ਕਿ ਮਾਲਕਾ ਦਵਾਈ ਲੱਗ ਜੇ। ਤੇ ਫਿਰ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਦਾਤੇ ਨੇ ਦਾਤ ਆਪਣੇ ਹੱਥ ਉੱਪਰ ਰੱਖੀ ਹੋਈ ਹੈ, ਤੇ ਜਦੋਂ ਜਿਹੜਾ ਉਹਨੂੰ ਭਾ ਜਾਂਦਾ ਹੈ, ਉਹਨੂੰ ਦਾਤ ਚੱਕ ਕੇ ਉਹ ਦੇ ਦਿੰਦਾ ਹੈ। ਮਾਲਕਾ ਮੇਰੇ ਤੇ ਮਿਹਰ ਕਰ, ਰਹਿਮਤ ਕਰ। ਉਹ ਜਦੋਂ ਦਵਾਈ ਵੀ ਲੈਂਦਾ ਰਿਹਾ ਪਰ ਨੀਂਦ ਨਾ ਆਇਆ ਕਰੇ। ਹੌਲੀ ਹੌਲੀ ਨਾ ਉਹਨੇ ਸੋਚਿਆ ਵੀ ਚਲੋ ਨੀਂਦ ਤਾਂ ਆਉਂਦੀ ਨਹੀਂ, ਵੀ ਆਪਾਂ ਸੁਨੇਹਾ ਉੱਠ ਕੇ ਹੋਰ ਕਿੱਧਰ ਨੂੰ ਜਾਵੇ ਬੰਦਾ। ਕਹਿੰਦਾ ਇੱਕੋ ਹੀ ਗੇਟ ਖੁੱਲਾ ਹੁੰਦਾ, ਉਹ ਗੁਰੂ ਨਾਨਕ ਦਾ ਗੇਟ ਖੁੱਲਾ ਹੁੰਦਾ, ਦਰਵਾਜ਼ਾ ਖੁੱਲਾ ਹੁੰਦਾ, ਬਾਕੀ ਦੁਨੀਆ ਦੇ ਦਰਵਾਜ਼ੇ ਬੰਦ ਹੁੰਦੇ ਆ।
ਹੁਣ ਸਵੇਰੇ ਸਵੇਰੇ ਤਾਂ ਬੰਦਾ ਕਿਸੇ ਦੇ ਘਰ ਵੀ ਨਹੀਂ ਨਾ ਜਾ ਸਕਦਾ। ਅੱਖ ਖੁੱਲ ਗਈ ਸੁਨੇਹਾ, ਨੀਂਦ ਆਉਂਦੀ ਨਹੀਂ। ਗੁਰਦੁਆਰੇ ਵਗ ਗਿਆ, ਜਾ ਕੇ ਮੱਥਾ ਟੇਕਿਆ, ਬਾਣੀ ਸੁਣੀ, ਕਥਾ ਵਾਰਤਾ ਸੁਣੀ ਤੇ ਗੁਰੂ ਦੇ ਪਿਆਰਿਆਂ ਨੂੰ ਮਿਲਿਆ। ਕਹਿੰਦਾ ਜੀ ਮੇਰੀ ਸੁਨੇਹਾ ਨਾ ਕਾਫੀ ਟਾਈਮ ਹੋ ਗਿਆ, ਮੇਰੀ ਕਦੇ ਢਾਈ ਵਜੇ ਕਦੇ ਤਿੰਨ ਵਜੇ ਅੱਖ ਖੁੱਲ ਜਾਂਦੀ ਹੈ, ਮੈਨੂੰ ਨੀਂਦ ਨਹੀਂ ਆਉਂਦੀ, ਫਿਰ ਮੈਂ ਪਾਸੇ ਮਾਰਦਾ ਰਹਿਣਾ, ਕਦੇ ਇੱਧਰ ਕਦੇ ਇੱਧਰ। ਕਹਿੰਦਾ ਇੱਕ ਦਿਨ ਮੈਂ ਸੋਚਿਆ ਮਨਾ ਇਸ਼ਨਾਨ ਕਰੀਏ ਤੇ ਗੁਰਦੁਆਰੇ ਚੱਲੀਏ। ਉਹ ਪਤਾ ਹੈ ਗੁਰਸਿੱਖ ਗੁਰੂ ਨਾਲ ਜੋੜਨ ਵਾਲਾ। ਉਹ ਕਹਿੰਦਾ ਪਿਆਰਿਆ ਇਹੀ ਤਾਂ ਸਾਡੇ ਕਰਮ ਜਾਗਦੇ ਨੇ, ਜਦੋਂ ਸਾਡੇ ਔਂਕਰ ਜਦੋਂ ਫੁੱਟਦੇ ਨੇ, ਜਦੋਂ ਗੁਰੂ ਸਾਨੂੰ ਜਗਾਉਂਦਾ ਉਦੋਂ ਅਸੀਂ ਦਵਾਈ ਲੈਣੀ ਸ਼ੁਰੂ ਕਰ ਦਿੰਦੇ ਹਾਂ। ਆਖੋ ਸਤਨਾਮ। ਉਹ ਤੈਨੂੰ ਜਗਾਉਂਦਾ, ਦੁਨਿਆਵੀ ਨੀਂਦ ਤੇਰੀ ਖਤਮ ਕਰਕੇ ਤੈਨੂੰ ਕਹਿੰਦਾ ਸਮਾਂ ਬਹੁਤ ਬੀਤ ਗਿਆ, ਭਜਨ ਕਰ ਲੈ। ਅੰਮ੍ਰਿਤ ਵੇਲੇ ਰੱਬੀ ਰੂਹਾਂ ਸਮਝ ਲਓ ਸਾਡੇ ਘਰ ਵਿੱਚ ਆ ਕੇ ਸਾਨੂੰ ਜਗਾਉਂਦੀਆਂ ਨੇ। ਇੱਕ ਪਰਮਾਤਮਾ ਦੀ ਕਿਰਪਾ ਰਹਿਮਤ ਹੈ ਜਿਹੜੀ ਸਾਨੂੰ ਉਠਾਉਂਦੀ ਹੈ। ਉਹ ਕਹਿੰਦਾ ਜਦੋਂ ਤੂੰ ਘਰ ਵਿੱਚ ਤੈਨੂੰ ਪਰਮਾਤਮਾ ਜਗਾਉਣ ਦੀ ਕੋਸ਼ਿਸ਼ ਕਰਦਾ ਸੀ, ਤੂੰ ਫੇਰ ਵੀ ਨਾ ਸਮਝਿਆ, ਪਰ ਫੇਰ ਪਰਮਾਤਮਾ ਨੇ ਤੇਰੇ ਤੇ ਇੰਨੀ ਮਿਹਰ ਕਰਤੀ ਜਿਹਨੂੰ ਲਾਉਣਾ ਹੈ ਪਰਮਾਤਮਾ ਨੇ। ਕਹਿੰਦਾ ਤੇਰੀ ਬਾਂਹ ਫੜ ਕੇ ਤੈਨੂੰ ਗੁਰੂ ਘਰ ਵੀ ਭੇਜਤਾ। ਆਖੋ ਸਤਨਾਮ। ਬਹਾਨਾ ਬਣ ਗਿਆ ਵੀ ਉੱਥੇ ਸਤਸੰਗ ਵਿੱਚ ਜਾਏਗਾ ਤਾਂ ਆਪੇ ਕਿਰਪਾ ਹੋ ਜਾਣੀ ਹੈ, ਆਪੇ ਰਹਿਮਤ ਹੋ ਜਾਣੀ ਹੈ। ਗੁਰੂ ਨੇ ਐਸੀ ਬਖਸ਼ਿਸ਼ ਕੀਤੀ, ਅੰਮ੍ਰਿਤ ਵੇਲੇ ਨੀਂਦ ਨਾ ਆਉਣੀ, ਉੱਠਣਾ, ਇਹ ਪਰਮਾਤਮਾ ਤੈਨੂੰ ਜਗਾ ਰਿਹਾ ਹੈ। ਪਰ ਜੇ ਤੂੰ ਨਾ ਮੰਨਿਆ, ਤੈਨੂੰ ਜਗਾਉਣਾ ਛੱਡ ਦਿੱਤਾ ਨਾ ਪਰਮਾਤਮਾ ਨੇ, ਫਿਰ ਤੂੰ ਇਹ ਨੀਂਦ ਦੇ ਵਿੱਚ ਆਪਣਾ ਸਾਰਾ ਜੀਵਨ ਵਿਅਰਥ ਗਵਾ ਲਏਗਾ। ਇਹ ਗੁਰਸਿੱਖ ਦਾ ਕਰਮ ਹੈ। ਤਿੰਨ ਵਜੇ ਅੱਖ ਖੁੱਲੀ ਹੈ, ਉੱਠ ਕੇ ਮੂਲ ਮੰਤਰ ਸ਼ੁਰੂ ਕਰ ਦੇ, ਮਾਲਕਾ ਤੇਰਾ ਸ਼ੁਕਰ ਹੈ ਅੱਜ ਤੂੰ ਮੈਨੂੰ ਤਿੰਨ ਵਜੇ ਉਠਾਤਾ, ਤੇਰਾ ਸ਼ੁਕਰ ਹੈ ਅੱਜ ਮੇਰੀ ਅੱਖ ਢਾਈ ਵਜੇ ਖੁੱਲ ਗਈ, ਅੱਜ ਮੇਰੀ ਅੱਖ ਚਾਰ ਵਜੇ ਖੁੱਲ ਗਈ, ਤੇਰਾ ਸ਼ੁਕਰਾਨਾ ਕਰਿਆ ਕਰ, ਦਵਾਈ ਲੈਣ ਨਾ ਭੱਜਿਆ ਕਰ ਵੀ ਮੈਨੂੰ ਨੀਂਦ ਨਹੀਂ ਆਉਂਦੀ, ਮੂਲ ਮੰਤਰ ਸ਼ੁਰੂ ਕਰ ਦੇ। ਆਪਣੇ ਕੋਲੇ ਗੁਰੂ ਬੈਠੇ ਆ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਅਰਦਾਸ ਕਰਿਆ ਕਰੋ ਪਿਆਰਿਓ। ਮੈਂ ਕਈ ਵਾਰੀ ਬੇਨਤੀ ਕੀਤੀ ਹੈ ਕਿ ਮੇਰੇ ਵਰਗਾ ਨਾ ਵੀ ਹੋਵੇ ਨਾ ਤੇ ਗੁਰੂ ਦੇ ਅੱਗੇ ਖੜ ਕੇ ਅਰਦਾਸ ਕਰ ਦਿਆ ਕਰੋ।
ਅਰਦਾਸ ਭਲੇ ਦੀ ਪ੍ਰਵਾਨ ਹੁੰਦੀ ਹੈ। ਆਪਣੇ ਭਲੇ ਲਈ, ਕਿਸੇ ਦੇ ਭਲੇ ਲਈ, ਆਪਣੇ ਦੁੱਖ ਲਈ ਅਸੀਂ ਆਪਣਾ ਦੁੱਖ ਕਿਹਨੂੰ ਦੱਸ ਸਕਦੇ ਹਾਂ ਜੀ? ਗੁਰੂ ਨਹੀਂ ਤਾਂ ਦੱਸ ਸਕਦੇ ਹਾਂ। ਫਿਰ ਉਹਦੀ ਮਰਜ਼ੀ ਹੈ, ਉਹਦੀ ਮੌਜ ਹੈ ਵੀ ਸਾਡੇ ਕਰਮਾਂ ਦਾ ਕਿੰਨਾ ਕੁ ਦੁੱਖ ਸੁੱਖ ਲਿਖਿਆ ਹੈ। ਪਰ ਉਹ ਜਨਮ ਜਨਮ ਕੇ ਕਿਲਬਿਖ ਦੁੱਖ ਕਾਟੇ ਆਪੇ ਮੇਲ ਮਿਲਾਈ। ਉਹ ਜਨਮ ਜਨਮ ਕੇ ਕਿਲਵਿਖ ਵੱਡੇ ਦੁੱਖ ਕਾਟੇ ਆਪੇ ਮੇਲ ਮਿਲਾਈ, ਆਪ ਪਰਮਾਤਮਾ ਮਿਲਾਉਂਦਾ ਹੈ। ਕਹਿੰਦਾ ਮੈਂ, ਉਹ ਬੰਦਾ ਕਹਿੰਦਾ ਨੀਂਦ ਨਹੀਂ ਆਉਂਦੀ ਸੀ, ਮੈਂ ਸੁਨੇਹਾ ਉੱਠਿਆ ਕਰਾਂ, ਕਹਿੰਦਾ ਫਿਰ ਨਾ ਮੈਂ ਇਸ਼ਨਾਨ ਵੀ ਕਰਿਆ ਕਰਾਂ, ਪਰ ਮੈਂ ਇਸ਼ਨਾਨ ਕਰਨ ਤੋਂ ਪਹਿਲਾਂ ਹੀ ਜਦੋਂ ਬਿਸਤਰੇ 'ਚ ਉੱਠਿਆ ਕਰਾਂ ਮੈਂ ਮੂਲ ਮੰਤਰ ਸ਼ੁਰੂ ਕਰ ਦਿਆ ਕਰਾਂ, ਤੇ ਮੈਂ ਇਸ਼ਨਾਨ ਕਰਕੇ ਫਿਰ ਸਹਿਜ ਅਵਸਥਾ ਵਿੱਚ ਨਾਮ ਜਪਿਆ ਕਰਾਂ। ਕਹਿੰਦਾ ਮੈਨੂੰ ਫਿਰ ਮੈਂ ਸਵੇਰੇ ਉੱਠਿਆ ਕਰਾਂ ਤੇ ਸ਼ਾਮ ਨੂੰ ਮੈਨੂੰ ਟਾਈਮ ਨਾਲ ਨੀਂਦ ਆ ਜਾਇਆ ਕਰੇ ਤੇ ਮੈਂ ਇਸ਼ਨਾਨ ਕਰਿਆ ਕਰਾਂ। ਹੁਣ ਕਹਿੰਦਾ ਪਤਾ ਨਹੀਂ ਕਿੰਨੇ ਹੀ ਸਾਲ ਹੋ ਗਏ ਮੈਂ ਗੁਰਦੁਆਰੇ ਜਾਂਦਾ ਤੇ ਅੰਮ੍ਰਿਤ ਵੇਲੇ ਵੀ ਉੱਠਦਾ। ਗੁਰੂ ਰਾਮਦਾਸ ਮਹਾਰਾਜ ਜੀ ਵੀ ਕਹਿੰਦੇ ਆ ਕੈਸਾ ਹੋਣਾ ਚਾਹੀਦਾ ਗੁਰੂ ਦਾ ਸਿੱਖ, ਆਪਾਂ ਨੂੰ ਸਾਰਿਆਂ ਨੂੰ ਸਮਝਾਉਂਦੇ ਆ ਮਹਾਰਾਜ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਇਸ ਤਰ੍ਹਾਂ ਜਿਹੜਾ ਮਨੁੱਖ ਗੁਰੂ ਜੀ ਦਾ ਸੱਚਾ ਸਿੱਖ ਅਖਵਾਉਂਦਾ ਹੈ, ਜਿਹਨੂੰ ਸੱਚਾ ਸਿੱਖ ਕਹਿੰਦੇ ਆ, ਉਹ ਹਰ ਰੋਜ਼ ਸਵੇਰੇ ਉੱਠ ਕਰਕੇ ਹਰੀ ਪਰਮਾਤਮਾ ਦਾ ਨਾਮ ਸਿਮਰਦਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਮਹਾਰਾਜ ਕਹਿੰਦੇ ਹਰ ਰੋਜ਼ ਜੋ ਸਵੇਰੇ ਉਦਮ ਕਰਦਾ ਹੈ ਭਾਈ, ਜਿਹਨੂੰ ਪਰਮਾਤਮਾ ਉਦਮ ਬਖਸ਼ਦਾ ਹੈ, ਇਸ਼ਨਾਨ ਕਰਦਾ ਹੈ ਤੇ ਫਿਰ ਨਾਮ ਰੂਪ ਅੰਮ੍ਰਿਤ ਦੇ ਸਰੋਵਰ ਵਿੱਚ ਸਰੋਵਰ ਵਿੱਚ ਚੁੰਬੀ ਲਾਉਂਦਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ, ਭਾਵ ਨਾਮ ਜਪਣਾ, ਅੰਮ੍ਰਿਤ ਦੇ ਸਰੋਵਰ ਵਿੱਚ ਟੁੰਬੀ ਲਾਉਣੀ। ਫਿਰ ਕੀ ਕਰਦਾ ਹੈ? ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਕਹਿੰਦੇ ਸਤਿਗੁਰੂ ਦੇ ਉਪਦੇਸ਼ ਦੁਆਰਾ ਉਪਦੇਸ਼ ਲਿਆ ਕਰ। ਕਈ ਗੱਲਾਂ ਦਾ ਨਹੀਂ ਪਤਾ ਲੱਗਦਾ ਬਿਨਾਂ ਉਪਦੇਸ਼ ਤੋਂ।
ਪਤਾ ਨਹੀਂ ਕਿੱਥੇ ਕਿੱਥੇ ਅਸੀਂ ਪੁੱਛਦੇ ਫਿਰਦੇ ਆ, ਕੀ ਕਰਨਾ ਚਾਹੀਦਾ ਜੀ, ਸਿੱਖੀ ਕਿਵੇਂ ਕਮਾਈ ਜਾਂਦੀ ਹੈ ਜੀ, ਸਿੱਖ ਬਣ ਕੇ ਕਰੀਏ ਕੀ। ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਸਾਰਾ ਕੁਝ ਦੱਸਦੇ ਆ ਪਿਆਰੇ, ਐਸੀ ਕੋਈ ਗੱਲ ਹੀ ਨਹੀਂ ਤੇਰੇ ਮਨ ਦੀ ਵੀ ਉਹ ਨਾ ਬਾਣੀ ਵਿੱਚੋਂ ਧਿਆਵੇ। ਬਾਣੀ ਵਿੱਚੋਂ ਸਾਰੇ ਸਾਡੇ ਜਿਹੜੇ ਸਵਾਲ ਉੱਠਦੇ ਆ ਨਾ ਮਨ 'ਚ, ਉਹ ਸਾਰੇ ਮਿਲਦੇ ਆ। ਉਹ ਗੱਲ ਵੱਖਰੀ ਹੈ ਵੀ ਮੱਤ ਛੋਟੀ ਹੈ, ਕਈ ਵਾਰੀ ਨਾ ਪਤਾ ਲੱਗੇ ਸਾਨੂੰ, ਸਾਨੂੰ ਨਾ ਧਿਆਵੇ, ਉਹ ਪੁੱਛ ਕੇ ਲੱਭ ਕੇ ਮਿਲ ਜਾਂਦੀ ਹੈ। ਕਿਸੇ ਹੋਰ ਗੁਰਸਿੱਖ ਤੋਂ ਪੁੱਛ ਲਓ, ਹੋ ਸਕਦਾ ਹੈ ਸਾਡੇ ਨਾਲੋਂ ਵੱਧ ਗਿਆਨਵਾਨ ਹੋਵੇ ਕੋਈ, ਪਰ ਮਿਲਦਾ ਹਰ ਸਭ ਕੁਝ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ। ਤੂੰ ਸ਼ਰਧਾ ਭਾਵਨਾ ਬਣਾ ਕੇ ਨਾ ਇਹਨੂੰ ਫਰੋਲਿਆ ਕਰ, ਵੇਖਿਆ ਕਰ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਮਹਾਰਾਜ ਕਹਿੰਦੇ ਉਪਦੇਸ਼ ਗੁਰੂ ਹਰ ਜਪ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲੈ ਜਾਵੈ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਕਿੰਨੇ ਸਰਲ ਸ਼ਬਦ ਨੇ ਬਾਣੀ ਵਿੱਚ। ਫਿਰ ਦਿਨ ਚੜ੍ਹੇ ਸਤਿਗੁਰੂ ਦੀ ਬਾਣੀ ਦਾ ਕੀਰਤਨ ਕਰਦਾ ਹੈ, ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਕੀਰਤੀ ਕਰਦਾ ਹੈ, ਤੇ ਦਿਹਾੜੀ ਵਿੱਚ ਫਿਰ ਬਹਿੰਦਿਆਂ ਉੱਠਦਿਆਂ ਉਹਨੂੰ ਚੇਤੇ ਕਰਦਾ ਰਹਿੰਦਾ ਹੈ, ਕਿਰਤਕਾਰ ਕਰਦਿਆਂ ਪ੍ਰਭੂ ਦਾ ਨਾਮ ਸਿਮਰਦਾ ਰਹਿੰਦਾ ਹੈ। ਇਸੇ ਨੂੰ ਸਾਸ ਗਿਰਾਸ ਕਹਿੰਦੇ ਆ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਸਤਿਗੁਰੂ ਦੇ ਮਨ ਵਿੱਚ ਉਹੀ ਸਿੱਖ ਚੰਗਾ ਲੱਗਦਾ ਹੈ ਭਾਈ, ਜੋ ਪਿਆਰੇ ਪ੍ਰਭੂ ਨੂੰ, ਪਰਮਾਤਮਾ ਨੂੰ ਮਾੜੇ ਕਰਮਾਂ ਤੋਂ ਪਰਹੇਜ਼ ਕਰਕੇ ਗੁਰੂ ਨੂੰ ਯਾਦ ਕਰਦਾ ਰਹਿੰਦਾ ਹੈ। ਜਿਸਨੋ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਫਿਰ ਜੀਹਤੇ ਦਿਆਲ ਹੋ ਜਾਂਦਾ ਨਾ, ਕਿਹਾ ਨਾ ਆਪਾਂ ਸ਼ੁਰੂ ਚ, ਜੀਹਤੇ ਦਇਆ ਕਰਦਾ ਉਹ ਪ੍ਰਮਾਤਮਾ ਉਸੇ ਨੂੰ ਉਠਾਊਗਾ ਬਾਂਹ ਫੜ ਕੇ। ਬਾਂਹ ਪਕੜ ਕੱਢ ਲੀਨੇ ਆਪਣੇ, ਗ੍ਰਿਹ ਅੰਧ ਕੂਪ ਤੇ ਮਾਇਆ। ਹਨੇਰੇ ਵਿੱਚੋਂ, ਘੁੱਪ ਹਨੇਰੇ ਵਿੱਚੋਂ ਬਾਂਹ ਫੜ ਕੇ ਕੱਢ ਲੈਂਦੇ ਆ ਗੁਰੂ ਸਾਹਿਬ ਜੀ। ਜਿਸਨੋ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜੀਹਤੇ ਉਹ ਪ੍ਰਮਾਤਮਾ ਦਿਆਲ ਹੋ ਜਾਂਦਾ, ਉਹ ਗੁਰਸਿੱਖ ਸੱਚੇ ਪਾਤਸ਼ਾਹ ਉਹਨੂੰ ਸਿੱਖਿਆ ਦਿੰਦੇ ਆ, ਸਤਿਗੁਰੂ ਜੀ ਉਪਦੇਸ਼ ਸੁਣਾਉਂਦੇ ਨੇ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਉਸ ਗੁਰਸਿੱਖ ਦੀ ਚਰਨ ਧੂੜ ਹਮੇਸ਼ਾ ਮੰਗਦੇ ਰਹਿਣਾ ਚਾਹੀਦਾ ਹੈ, ਜੋ ਆਪ ਨਾਮ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ। ਉਹਦਾ ਸਤਿਕਾਰ ਕਰਨਾ ਵੀ ਮਾੜਾ ਨਹੀਂ। ਜੇ ਆਪਾਂ ਉਹਨੂੰ ਫਤਿਹ ਬੁਲਾਉਂਦੇ ਹਾਂ, ਸਤਿਕਾਰ ਕਰਦੇ ਹਾਂ, ਕਿਉਂਕਿ ਉਹ ਸਾਨੂੰ ਸਿੱਧੇ ਪਾਸੇ ਲਾਉਂਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਜੋ ਪੌੜੀ ਵਿੱਚ ਅੱਗੇ ਜੋ ਤੁਧ ਸੱਚ ਧਿਆਇਂਦੇ ਸੇ ਵਿਰਲੇ ਥੋੜੇ, ਉਹ ਬਹੁਤ ਥੋੜੇ ਜੀਵ ਹਨ ਜੋ ਇਕਾਗਰ ਚਿੱਤ ਹੋ ਕੇ ਤੇਰਾ ਸਿਮਰਨ ਕਰਦੇ ਐ, ਤੇਰੀ ਬੰਦਗੀ ਕਰਦੇ ਐ। ਜੋ ਮਨ ਚਿੱਤ ਇੱਕ ਅਰਾਧੇ, ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਪੂਰਨ ਇਕਾਗਰਤਾ ਵਿੱਚ ਜੋ ਮਨੁੱਖ ਇੱਕ ਪਰਮੇਸ਼ਵਰ ਦਾ ਆਰਾਧਨ ਕਰਦੇ ਹਨ, ਭਾਵ ਉਹਨਾਂ ਦਾ ਸਦਕਾ ਹੋਰ ਵੀ ਨਾਮ ਸਿਮਰਦੇ ਹਨ। ਪਤਾ ਨਹੀਂ ਉਹਨਾਂ ਦੇ ਸਦਕੇ ਹੋਰ ਕਿੰਨੇ ਲੱਗ ਜਾਂਦੇ। ਉਹਨਾਂ ਦੀ ਕਮਾਈ ਬੇਅੰਤ ਜੀਵ ਖਾਂਦੇ ਹਨ। ਜੋ ਮਨ ਚਿੱਤ ਇੱਕ ਅਰਾਧੇ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜੇ। ਤੁਧਨੋ ਸਭ ਧਿਆਏਂਦੀ ਸੇ ਥਾਏ ਪਏ ਜੋ ਸਾਹਿਬ ਲੋੜੇ। ਉਂਝ ਤਾਂ ਸਾਰੀ ਸ੍ਰਿਸ਼ਟੀ ਤੇਰਾ ਧਿਆਨ ਧਰਦੀ ਹੈ, ਪਰ ਪ੍ਰਵਾਨ ਉਹ ਹੁੰਦੇ ਆ ਜੋ ਉਹਨੂੰ ਭਾ ਜਾਂਦੇ ਆ, ਜੋ ਉਹਨੂੰ ਪਸੰਦ ਆ ਜਾਂਦੇ ਆ। ਜੋ ਬਿਨ ਸਤਿਗੁਰ ਸੇਵੇ ਖਾਂਦੇ ਪਹਿਨਦੇ, ਸੇ ਮੂਏ ਮਰ ਜੰਮੇ ਕੋਹੜੇ। ਮਹਾਰਾਜ ਕਹਿੰਦੇ ਸਤਿਗੁਰੂ ਦੀ ਸੇਵਾ ਤੋਂ ਸੱਖਣੇ ਰਹਿ ਕੇ ਜੋ ਮਨੁੱਖ ਖਾਣ ਪੀਣ ਤੇ ਪਹਿਨਣ ਦੇ ਰਸਾਂ ਵਿੱਚ ਹੀ ਲੱਗੇ ਰਹਿੰਦੇ ਆ, ਉਹ ਕਹਿੰਦੇ ਕੋਹੜੇ ਫਿਰ ਮੁੜ ਮੁੜ ਜੰਮਦੇ ਹਨ ਤੇ ਮਰਦੇ ਹਨ। ਭਾਈ ਕਿੰਨਾ ਜ਼ਰੂਰੀ ਹੈ ਮਹਾਰਾਜ ਕਹਿੰਦੇ ਪਰਮਾਤਮਾ ਨੂੰ ਯਾਦ ਕਰਨਾ। ਓਏ ਹਾਜ਼ਰ ਮਿੱਠਾ ਬੋਲਦੇ, ਬਾਹਰ ਵਿਸ ਕੱਢੇ ਮੁਖ ਘੋਲੇ। ਕਹਿੰਦੇ ਇਹੋ ਜਿਹੇ ਮਨੁੱਖ ਜਿਹੜੇ ਸੱਖਣੇ ਹੁੰਦੇ ਆ ਨਾ ਬੰਦਗੀ ਤੋਂ, ਉਹ ਇਹੋ ਜਿਹੇ ਮਨੁੱਖ ਸਾਹਮਣੇ ਤਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹਨ, ਪਰ ਪਿੱਛੋਂ ਉਹ ਬਿਉ ਘੋਲਦੇ ਰਹਿੰਦੇ ਹਨ, ਰੱਜ ਕੇ ਨਿੰਦਿਆ ਵੀ ਕਰਦੇ ਹਨ। ਓਏ ਹਾਜ਼ਰ ਮਿੱਠਾ ਬੋਲਦੇ, ਵੀ ਜਦੋਂ ਹਾਜ਼ਰ ਨੇ ਉਦੋਂ ਮਿੱਠਾ ਬੋਲਦੇ ਆ, ਬਾਅਦ ਚ ਵਿਸ ਕੱਢੇ, ਜ਼ਹਿਰ ਕੱਢੇ, ਮੁਖ ਘੋਲੇ। ਮਨ ਖੋਟੇ ਦਈਏ ਵਿਛੋੜੇ। ਕਹਿੰਦੇ ਇਹੋ ਜਿਹੇ ਮਨੋਂ ਖੋਟਿਆਂ ਨੂੰ ਮਾਲਕ ਨੇ ਆਪਣੇ ਨਾਲੋਂ ਵਿਛੋੜ ਦਿੱਤਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਨੀਂਦ ਨਹੀਂ ਆਉਂਦੀ, ਸਰੀਰ ਬੇਚੈਨ ਰਹਿੰਦਾ ਹੈ, ਤਾਂ ਮੂਲ ਮੰਤਰ ਗੁਰਮੰਤਰ ਦਾ ਜਾਪ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਮਿਹਰ ਕਰਦੇ ਹਨ। ਉਪਦੇਸ਼ ਲਈਏ ਗੁਰੂ ਜੀ ਦਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।